ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਸਾਹੀਵਾਲ ਵੈੜਾਂ ਆ ਗਈਆਂ ਨੇ, ਜਰਸੀ ਆ ਗਈਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ we and ਤਾਈਂ ਜ਼ਰੂਰ ਵੇਖਿਓ, ਰੇਟ ਵੀ ਵੀਰ ਹੋਣਾਂ ਦਾ ਬਿਲਕੁਲ ਜਾਇਜ਼ ਹੁੰਦਾ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਭਾਜੀ?
ਹਾਂਜੀ ਵਧੀਆ ਵੀਰ ਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰ ਜੀ, ਵਧੀਆ।
ਬੜੀ ਮਹਾਰਾਜ ਦੀ ਕਿਰਪਾ ਜੀ।
ਬਾਕੀ Kuljinder Dairy Farm ਵੇਖਣ ਵਾਲਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ ਵੀਰ, ਨਾਂ ਦੱਸਿਓ ਆਪਣਾ।
ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ ਜੀ, ਪਿੰਡ ਡੇਹੜੀਵਾਲ ਕਿਰਨ, ਨੰਬਰ 9056461379 ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਅੱਜ ਆ ਗਈਆਂ ਸੂਈਆਂ ਗੱਭਣਾਂ ਵੈੜਾਂ ਕੁਝ ਆ ਗਈਆਂ ਹਨਾ ਜੀ, ਚੰਗੇ ਰਿਕਾਰਡ ਵਾਲੀਆਂ।
ਹਾਂਜੀ ਵੀਰ ਜੀ, ਗੱਭਣਾਂ ਵੈੜਾਂ ਇੱਕ ਲਾਸਟ ਤੇ ਨਗੀਨਾ ਵਿਖਾਉਣਾ ਅੱਜ ਆਪਾਂ।
ਠੀਕ ਹੈ ਜੀ,
ਗਿਫਟ ਹੀ ਦੇਣਾ ਵੀਰਾ ਭਰਾ ਨੂੰ, ਜਿਹੜਾ ਖੜੇਗਾ ਯਾਦ ਕਰੇਗਾ, ਯਾਦ ਕਰੇਗਾ।
ਯਾਦ ਕਰਿਓ ਹਨਾ ਜੀ।
ਹਾਂਜੀ, ਰੇਟ ਛੋਟੇ ਛੋਟੇ ਬਿਲਕੁਲ।
ਤਾਂ ਰੇਟ ਜਾਇਜ਼ ਕਿੱਦਾਂ, ਅੱਗੇ ਵੀ ਹਰੇਕ ਵੀਡੀਓ 'ਚ ਰੇਟ ਆਪਣੇ ਜਾਇਜ਼ ਹੁੰਦੇ ਹਨਾ ਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਤੁਹਾਨੂੰ ਪਤਾ ਰੇਟ ਜਾਇਜ਼ ਹੁੰਦੇ ਆ, ਤੀਜੇ ਚੌਥੇ ਦਿਨ ਆਪਣੀ ਵੀਡੀਓ ਅਪਲੋਡ ਹੁੰਦੀ ਆ।
ਠੀਕ ਹੈ ਜੀ, ਉਵੇਂ ਰੇਟ ਜਾਇਜ਼ ਆ ਜੀ। ਬਿਲਕੁਲ ਬਿਲਕੁਲ ਜੀ, ਰੇਟ ਜਾਇਜ਼ ਆ ਵੀਰੇ ਤਾਂ ਪਸ਼ੂ ਵਿਕਦੇ ਹਨਾ।
ਹਾਂਜੀ ਹਾਂਜੀ ਵੀਰ ਜੀ,
ਤਾਂ ਅੱਜ ਵੀ ਰੇਟ ਜਾਇਜ਼ ਆ, ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ ਵੀਡੀਓ ਐਂਡ ਤਾਈਂ ਵੇਖਿਓ ਜ਼ਰੂਰ। ਤਾਂ ਠੀਕ ਹੈ ਜੀ। ਤਾਂ ਪਹਿਲੇ ਨੰਬਰ ਤੇ ਵੈੜ ਆ ਗਈ। ਠੀਕ ਹੈ, ਪਹਿਲਾ ਸੂਆ ਦੂਜਾ ਵੀਰ ਜੀ?
ਇਹ ਵੀ ਵੈੜ ਇਹ ਦੂਜੇ ਸੂਏ ਸੂਣੀ ਜੀ ਵੀਰ।
ਠੀਕ ਹੈ ਜੀ।
ਹਾਂਜੀ, ਗੱਭਣ ਜੇ, ਬਾਕੀ ਠੰਡੀ ਸੀਲ ਆ, ਤੋੜ ਦੋ।
ਥਣ ਥੁਣ ਚੰਗਾ ਪਿਆਰਾ ਲੱਗਿਆ ਹਨਾ, ਗੁਲਾਬੀ।
ਹਾਂਜੀ ਹਾਂਜੀ
ਠੀਕ ਹੈ, ਤੋਰ ਦਿਓ ਜੀ। ਤਾਂ ਵੇਖੋ ਵੀਰੇ, ਦੂਜਾ ਸੂਆ ਸੂਣੀ ਆ, ਗੱਬਣ ਵੈੜ ਆ। ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ। ਸਾਹੀਵਾਲ ਗਿਰ ਨਸਲ ਚ ਆ ਗਈ ਹਨਾ, ਗਿਰ ਨਸਲ ਤੇ ਸਾਹੀਵਾਲ ਚ ਆ ਗਈ ਜੋ ਵੀਰਿਓ।
ਹਾਂਜੀ ਵੀਰ ਜੀ।
ਥਣ ਗੁਲਾਬੀ ਆ ਗਿਆ। ਤਾਂ ਲੇਵਾ ਲੂਆ ਵੀਰ ਦਿਨ ਕਿੰਨੇ ਖੜਦੀ ਆ ਜੀ?
ਤਿਆਰ ਹੀ ਹੈ ਭਾਜੀ, 2-4 ਦਿਨ ਲੈ ਜਾਓ।
2-4 ਦਿਨ।
ਹਾਂਜੀ, ਚਾਰ ਲੈ ਜਾਓ।
ਠੀਕ ਹੈ ਜੀ। ਅੱਛਾ ਅੱਛਾ ਜੀ, 2-4 ਦਿਨ ਬਾਕੀ ਆ। ਠੀਕ ਹੈ ਜੀ। ਤਾਂ ਵੀਰ ਜੀ ਫੈਂਟ ਫੂੰਡ ਵੀ ਇਹਦੀ ਚੰਗੀ ਆ ਜੂ ਫਿਰ।
ਹਾਂਜੀ ਹਾਂਜੀ ਵੀਰ ਜੀ,
ਠੀਕ ਹੈ ਜੀ। ਤਾਂ ਵੇਖੋ ਵੀਰੋ, ਫੈਂਟ ਫੂੰਡ ਵੀ ਇਹਦੀ ਚੰਗੀ ਆਊਗੀ, ਥਣ ਥੁਣ ਐ ਚੰਗਾ ਦੋਹਰਾ ਲੱਗਿਆ ਤੇ
ਬਾਕੀ ਹੈ ਵੀ ਚੰਗੀ ਠੰਡੀ ਸੀਲ ਜੀ।
ਅੱਛਾ ਸੀਸ ਲੱਗਾ ਜੀ।
ਹਾਂਜੀ, ਸੀਲ ਸਲੱਗ ਬੜੀ ਜੀ, ਜਿੱਦਾਂ ਮਰਜ਼ੀ ਕੋਈ
ਹਾਂਜੀ ਹਾਂਜੀ ਭਾਜੀ, ਉਹ
ਕਿਆ ਬਾਤ ਹੈ ਜੀ।
ਹੱਥ ਤੇ ਜਿੱਧਰ ਨੂੰ ਮਰਜ਼ੀ ਲਾਓ।
ਤਾਂ ਵੇਖੋ ਵੀਰੋ, ਬਹੁਤ ਘੱਟ ਇਹੋ ਜਿਹਾ ਵੇਖਣ ਨੂੰ ਪਸ਼ੂ ਮਿਲਦਾ ਕਿਸੇ ਵੇਲੇ ਸਾਹੀਵਾਲ ਚ।
ਜਿੱਧਰ ਨੂੰ ਮਰਜ਼ੀ ਭਾਜੀ ਬਹਿ ਜੇ, ਕੋਈ
ਵੇਖੋ ਠੰਡੀ ਸੀਲ ਆ, ਜਿੱਧਰ ਨੂੰ ਮਰਜ਼ੀ ਕੋਈ ਜਰਾ ਮਰਜ਼ੀ ਬਹਿ ਜੇ।
ਕਿਆ ਬਾਤ ਹੈ। ਇਹ ਫਿਰ ਗਰਲੈਂਡੋ ਚ ਆ ਗਈ ਨਾਲ ਹਨਾ।
ਗੱਲ ਹੀ ਨਹੀਂ। ਹਾਂਜੀ ਹਾਂਜੀ,
ਹਾਂਜੀ ਹਾਂਜੀ ਵੀਰ ਜੀ।
ਤਾਂ ਵੇਖੋ ਵੀਰਿਓ, ਸਾਹੀਵਾਲ ਗਰਲੈਂਡੋ ਚ ਗੁਲਾਬੀ ਥਣ।
ਜਿੱਦਾਂ ਮਰਜ਼ੀ ਹੱਥ ਫੇਰ ਕੋਈ ਗੱਲ ਹੀ ਨਹੀਂ ਭਾਜੀ।
ਕਿਆ ਬਾਤ ਹੈ ਜੀ, ਬਹੁਤ ਸੀਲ ਆ ਜੀ। ਦਿਨ ਖੜਦੀ ਹੈ ਜਿੱਦਾਂ ਹਨਾ, ਲੈ ਜੂ।
ਹਾਂਜੀ ਹਾਂਜੀ, 5-7 ਦਿਨ ਲੈ ਜੂ ਭਾਜੀ, ਹਫ਼ਤਾ ਖੰਡ।
ਹਾਂਜੀ, ਬਣੂ ਚੰਗੀ ਹਨਾ, ਦੁੱਧ ਚੰਗਾ
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਜਵਾ ਜੂ। ਬਾਕੀ ਦੁੱਧ ਵੀ ਇਹਦਾ ਕਿੰਨਾ ਵੀ ਹੋਊਗਾ, ਮਈਆਂ ਵਰਗਾ ਹੋਊ ਹਨਾ ਜੀ,
ਮਈਆਂ ਵਰਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਭਾਜੀ,
ਮਈਆਂ ਵਰਗਾ ਦੁੱਧ ਹੋਊਗਾ। ਤਾਂ ਵੀਰ ਜੀ ਇਹ ਕਿੰਨੇ ਦੀ ਵੈੜ ਆਪਾਂ ਦੇ ਦੇਣੀ ਹੁਣ ਇਹ?
ਬਾਕੀ ਬਾਕੀ ਥਾਂ ਥੂੰ ਬੜਾ ਪਿਆਰਾ ਜੀ।
ਦੇ ਦੀ ਵੀਰ 55,000 ਦੀ।
55,000 ਦੀ ਜੀ।
ਹਾਂਜੀ, ਕਰ ਦੋ ਜੀ ਆਪ ਹੀ,
ਮਾਨ ਤਨ ਹੋ ਜੂ? ਨਹੀਂ, ਆਪ ਹੀ ਕਰ ਦਿਓ ਵੀਰ ਜੀ, ਛੋਟ ਛੱਪਾ
ਕੋਈ ਨਹੀਂ, ਭਾ ਕਰੋ, ਕੋਈ ਨਹੀਂ।
ਕਰ ਦਿਓ ਮਾਨ ਤਨ।
ਕਰ ਦੋ ਵੀਰ ਜੀ, ਕੋਈ ਨੀ।
ਤਿੰਨ ਛੱਡ ਦਈਏ ਫਿਰ 52,000 ਦੀ।
ਹੋਰ ਦੋ ਛੱਡੀਏ।
ਹੋਰ ਦੋ।
ਦੋ ਹੀ ਹੋਰ ਛੱਡੀ,
50,000।
ਪੂਰੇ 50 ਦੀ, 48,000 ਦੀ।
48,000 ਦੀ। 48,000 ਦੀ
ਤਾਂ ਵੇਖੋ ਵੀਰ, ਕੋਈ 55 60 ਜਾਂ 65 ਵਾਲਾ ਮੁੱਲ ਨਹੀਂ ਆ, ਰੇਟ ਤੋਂ ਚੈੱਕ ਕਰ ਲਿਆ ਵਾ। ਗਰਲੈਂਡੋ ਦੇ ਸ਼ਾਹੀ ਹਾਲ ਚ ਆ ਗਿਆ, ਥਣ ਗੁਲਾਬੀ ਆ ਗਿਆ, 48,000 ਦੀ।
ਹਾਂਜੀ ਵੀਰ ਜੀ।
ਕੀ ਬਾਤ ਹੈ।
ਬਾਕੀ ਲਾਸਟ ਤੇ ਇੱਕ ਨਗੀਨਾ ਵੇਖਣਾ, ਵੀਡੀਓ ਵੀਰ ਸਾਰੇ ਲਾਸਟ ਤੱਕ ਜ਼ਰੂਰ ਵੇਖਣ।
ਅੱਛਾ ਜੀ,
ਹਾਂਜੀ, ਨਗੀਨਾ ਗਿਫਟ ਦਵਾਂਗੇ, ਜਿਹੜਾ ਖੜੇਗਾ ਯਾਦ ਕਰੇਗਾ।
ਠੀਕ ਆ। ਤੁਸੀਂ ਕਹਿੰਦੇ ਪਏ ਵੀ ਇੱਕ ਤੋਹਫਾ ਆਪਾਂ ਲਾਸਟ ਤੇ ਵਿਖਾ ਲੈਣਾ ਵਾ।
ਹਾਂਜੀ, ਆਪਣੇ ਘਰ ਦੀ ਵੈੜ ਆ।
ਘਰ ਦੀ ਵੈੜ ਆ, ਦੂਜੇ ਸੂਏ ਸੂਣ ਵਾਲੀ ਜਿਹੜੀ ਹਨਾ।
ਹਾਂਜੀ ਹਾਂਜੀ, ਦੂਜੇ ਸੂਏ ਸੋਣਾ, ਪਹਿਲੇ ਸੂਏ 27 28 ਲੀਟਰ ਦੁੱਧ ਕੱਢਿਆ ਉਹਨੇ, ਚੰਗੇ ਰਿਕਾਰਡ ਵਾਲੀ।
ਠੀਕ ਹੈ, ਚੰਗੇ ਰਿਕਾਰਡ ਵਾਲੀ ਆ। ਤਾਂ ਵੀਰੋ ਵੀਡੀਓ we and ਤਾਈਂ ਵੇਖੋ, ਰੇਟ ਸਾਰੇ ਹੋਣਗੇ ਹਨਾ ਵੀਰੇ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ। ਹਾਂ, ਦੂਜੇ ਨੰਬਰ ਤੇ ਇਹ ਵੀ ਗੱਭਣਾ,
ਇਹ ਵੀ ਵੈੜ ਗੱਭਣ ਦੂਜੇ ਸੂਏ ਦੀ, ਪਹਿਲੇ ਸੂਏ ਦਾ ਰਿਕਾਰਡ ਰਿਹਾ ਜੇ 23 24 ਲੀਟਰ ਦਾ।
23-24 ਲੀਟਰ, ਐ ਗਾਡਰ ਵਾਂਗੂ ਤੋਂ ਸਿੱਧੀ ਸਾਦੀ ਵੱਡੀ ਵੈੜ ਵੀਰਿਓ।
ਹਾਂਜੀ,
ਤਾਂ ਲੇਵਾ ਲੂਏ ਦੀਆਂ ਸਫਾਈਆਂ ਚੈੱਕ ਕਰ ਲਓ।
ਹਲੇ ਦਿਨ 8 10 ਕੱਢਦੀ ਜੇ।
ਦਿਨ 8-10 ਪਏ ਆ ਜੀ।
ਹਾਂਜੀ ਹਾਂਜੀ,
ਇਹਦਾ ਪਹਿਲੇ ਸੂਏ ਦਾ ਕਿੰਨਾ ਦੱਸਦੇ ਪਏ?
ਵੀਰੇ ਤੇ 23 24 ਲੀਟਰ ਦਾ ਰਿਕਾਰਡ ਹੈ।
ਅੱਛਾ, 23-24 ਲੀਟਰ ਭਰਿਆ ਇਹਨੇ ਪਹਿਲੇ ਸੂਏ।
ਹਾਂਜੀ ਹਾਂਜੀ, ਆਪਣੇ ਲਾਗੋਂ ਫਾਰਮ ਚੋਂ ਲਈ ਆ ਵੈੜ, ਵੱਡੀ ਵੈੜ।
ਵੱਡੀ ਵੈੜ ਆ।
ਹਾਂਜੀ,
ਠੀਕ ਹੈ।
ਬਾਕੀ ਭਾਜੀ ਦੁੱਧ ਸੇਵਾ ਦਾ ਜੀ।
ਦੁੱਧ ਤੇ ਪਾਈ ਦਾ, ਦੁੱਧ ਤਾਂ ਹਰੇਕ ਵੀਡੀਓ 'ਚ ਮੇਰੀ ਇਹ ਬੇਨਤੀ ਹੁੰਦੀ ਆ ਕਿ ਵੀਰੋ ਦੁੱਧ ਤੁਹਾਡੇ ਪਾਈ ਦਾ।
ਹਾਂ, ਦੁੱਧ ਪਾਏ ਦਾ ਭਾਜੀ, ਜਿੰਨਾ ਕੋ ਪਾ ਲੇ ਓਨਾ ਵੀਰ ਭਰਾ ਚੋਵੇ।
ਤਾਂ ਬਾਕੀ ਸੋਹਣੀ ਵੈੜ ਆ, ਲੇਵੇ ਲੂਵੇ ਦੀ ਚੰਗੀ ਸਾਫ ਆ। ਕੱਦ ਕਾਠ ਦੀ ਗੱਲ ਕਰੀਏ ਤਾਂ ਫੁੱਲ ਕੱਦ ਕਾਠ ਆ ਵੀਰਿਓ, ਤੇ ਥਣ ਵੀ ਬੜਾ ਪਿਆਰਾ ਲੱਗਿਆ ਚਵਾਈ ਵਾਲਾ, ਚੈੱਕ ਕਰ ਲਓ।
ਹਾਂਜੀ ਹਾਂਜੀ
ਬਹੁਤ ਸੋਹਣੀ ਵੈੜ ਆ। ਬਾਕੀ ਵੀਰ ਜੀ ਕਿੰਨੀ ਗਾਂ ਨੂੰ ਤਿਆਰ ਹੁੰਦੀ ਪਈ ਆ, ਉਨੀ ਪਛਾਣ ਹੁੰਦੀ ਪਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਲੇ ਤੇ ਵੀਰ ਜੀ ਕੱਖ ਨਹੀਂ ਹੋਇਆ, ਵੈੜ ਤੇ ਬਹਾਨਾ ਜੀ।
ਲੇਵਾ ਸੋਹਣਾ ਲੱਗਿਆ, ਹਜੇ ਤਿਆਰ ਹੋਊ ਹਨਾ।
ਹਾਂਜੀ ਹਾਂਜੀ,
ਹੁਣ ਤਿਆਰ ਹੋਣੀ ਭਾਜੀ।
ਠੀਕ ਹੈ ਜੀ। ਕਿੰਨੇ ਦੀ ਵੀਰ ਜੀ ਵੈੜ ਦੇਣੀ ਆ ਇਹ?
ਦੀਦੀ ਵੀਰ 80,000 ਦੀ।
ਇਹ 80 ਦੀ। ਛੋਟ ਛੱਪਾ ਹੋ ਜੂ ਵੀਰ ਜੀ।
ਹਾਂਜੀ, ਕਰ ਦੋ ਵੀਰ ਜੀ ਆਪ ਹੀ,
ਕੋਈ ਨੀ ਵੀਰ, ਕਰੋ ਭਾਜੀ, ਕਰੋ ਕਰੋ ਕੋਈ
ਪੰਜ ਛੱਡੀਏ 75,000 ਦੀ।
ਆਓ, ਇਹ ਤਾਂ ਮੇਰਾ ਭਰਾ।
ਕਰ ਦਿਓ, ਕਰ ਦਿਓ ਹੋਰ ਛੋਟ ਛੱਪਾ, ਹੈਗੀ ਗੁੰਜਾਇਸ਼ ਤਾਂ।
ਬਾਕੀ ਕਰ ਦੋ ਆਪ ਹੀ।
ਕੋਈ ਨੀ, ਕਰ ਮੇਰਾ ਭਰਾ, ਹੋਰ ਕਰ, ਹਜ਼ਾਰ ਹੋਰ ਛੱਡ ਦਿੰਦੇ ਆ।
74
ਹਾਂਜੀ
ਇਹ 72,000 ਦੀ ਵੀਰ ਦੇ ਦਾਂਗੇ, 72,000 ਦੀ ਦੇਵਾਂਗੇ ਤਿਆਰ ਕਰਕੇ, ਤੇ ਵੈੜ ਲੱਖ ਸਵਾ ਲੱਖ ਦੀ ਵਿਕ ਜਾਂਦੀ ਆ।
ਪੂਰੇ 72 ਦੀ ਆ। ਤਿਆਰ ਹੋ ਗਈ ਤਾਂ ਵੱਛੀ ਫਿਰ ਹੈਗੀ ਸੋਹਣੀ ਵੱਛੀ ਆ, ਇੱਕ ਵੱਡੀ ਵੈੜ ਆ, ਦੁੱਧ ਵੀ ਚੰਗਾ ਭਰ ਜੂ।
ਹਾਂਜੀ, ਚੰਗੇ ਕੱਦ ਕਾਠ ਦੀ ਮਾਲਕਣ ਆ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ,
ਤਾਂ 72 ਚੋਂ ਵੀ ਮੈਂ ਨਾ ਕਰਦੀ ਆ ਮਾਨਤਾ ਨਾ ਜਾਣ ਦਿਓ।
ਕਰ ਦੋ ਵੀਰ ਜੀ ਆਪ ਹੀ ਤੁਸੀਂ, ਕੋਈ ਨਹੀਂ, ਜਾਣ ਦੋ ਜੀ,
1000 ਹੀ ਛੱਡ ਦਿਓ, 71 ਦੀ ਚਲੋ, ਜਾਂ ਪੂਰੇ 70 ਦੀ। ਕੋਈ ਨਹੀਂ, ਕੋਈ ਵੀਰ ਫੋਨ ਲਾਵੇ ਯਾਰ ਹਨਾ,
ਤੁਹਾਡੇ ਮੋੜ ਨਹੀਂ।
70 ਦੀ ਜਾ।
ਉੜਦੀਆਂ ਵਾਲੇ ਰੱਖੋ ਰੇਟ ਤੁਸੀਂ ਹਨਾ ਵੀਰ ਜੀ, ਰੇਟ ਤੁਹਾਡੇ ਜਾਇਜ਼ ਹੁੰਦੇ ਆ।
ਹਾਂਜੀ, ਇਹ ਵੀ ਵੈੜ ਗੱਭਣ ਵੇ।
ਹਾਂਜੀ, ਤੀਜੇ ਨੰਬਰ ਤੇ ਆ ਗਈ ਜੀ। ਇਹ ਗੱਭਣ ਆ ਗਈ ਇਹ ਵੀ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ, ਦੂਜੇ ਦਾ ਰਿਹਾ ਜੀ 14 ਕੁ ਲੀਟਰ ਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੀਜੇ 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 ਸੂਏ।
ਤੀਜੇ ਸੂਏ ਸੂਣੀ ਯਾਰ। ਠੀਕ ਹੈ। ਵੇਖੋ ਵੀਰੇ ਲੇਵੇ ਦੀ ਸਫਾਈ, ਲੇਵੇ ਦਾ ਪਸ਼ੂ ਸਾਫ ਆ ਹਨਾ। ਤਾਂ ਲੇਵੇ ਦਾ ਪਸ਼ੂ ਸਾਫ ਆ ਤਾਂ ਇਹ ਆ ਕਿ ਚਲੋ ਕੋਈ ਵੀ ਵੀਰ ਦੋ ਚਾਰ ਸੂਏ ਚੋ ਕੇ ਫੇਰ ਵੇਚ ਲੈਂਦਾ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ ਹਲੇ।
ਹੁਣ ਦਿਨ 10 ਲੈ ਜੂ, ਥਣ ਗੁਲਾਬੀ।
ਹਾਂਜੀ
ਤਾਂ ਵੇਖੋ ਵੀਰੇ ਦਿਨ 10 ਬਾਕੀ ਪਏ ਨੇ, ਤਾਂ ਚੰਗਾ ਰਿਕਾਰਡ ਵੀਰ ਦੱਸਦਾ ਵੈੜ ਦਾ। ਬਾਕੀ ਵੀਰੇ ਸਵੇਰ ਦਾ ਟਾਈਮ ਆ, ਪਸ਼ੂ ਥੋੜੇ ਹਜੇ ਚਲੋ ਭੁੱਖੇ ਹੀ ਆ ਹਨਾ ਵੀਰੇ,
ਹਾਂਜੀ, ਨਵਾਏ
ਹਾਂਜੀ ਹਾਂਜੀ।
ਥੋੜੇ ਪੱਠੇ ਪੁੱਠੇ ਹਣੇ ਪੈਣ ਵਾਲੇ ਆ।
ਨਵਾਏ ਨਹੀਂ ਜੀ।
ਠੀਕ ਹੈ। ਤਾਂ ਵੀਰ ਜੀ ਕਿਦਾਂ ਵੀ ਵੱਡੇ ਪੱਲੇ 'ਚ ਆ ਗਈ, ਚੰਗਾ ਰਿਕਾਰਡ ਦੱਸਦੇ ਆ। ਇਹਦਾ ਮੁੱਲ ਵੀ ਜਾਇਜ਼ ਹੀ ਜਾਣਦੇ ਹੋ,
ਜੀ ਵੀਰ ਜਾਂਦੀ 65,000 ਦੀ।
65 ਦੀ, ਤਿੰਨ ਛੱਡੀਏ 62,000 ਦੀ,
ਹਾਂਜੀ,
ਨਹੀਂ ਬਾਪਾ, ਹੋਰ ਛੱਡੀਏ ਦੋ ਵੀ।
ਪੂਰੇ 60 ਦੀ।
60 ਦੀ।
ਠੀਕ, ਦੋ ਜਾਂ ਦੋ 58 ਦੀ।
1000 ਹੋਰ ਜਾਣ ਦੋ। ਜਾਣ ਦੋ ਤੁਸੀਂ।
52 ਦੀ ਜਾਣ ਦੇ ਮੇਰਾ ਵੀਰ, ਚੱਲਣ ਦੇ ਫਿਰ।
ਉੱਡਦੀਆਂ ਵਾਲੇ ਆ, ਕੋਈ 65 70 ਮੁੱਲ ਨਹੀਂ ਵੀਰਿਓ, ਰੇਟ ਚੈੱਕ ਕਰ ਲਓ ਵੀਰ ਉਹਨਾਂ ਦਾ, ਰੇਟ ਉੱਡਦੀਆਂ ਵਾਲਾ ਹੁੰਦਾ। ਐ ਗੁਲਾਬੀ ਗਲੂਬੀ ਥਣ ਲੱਗੇ ਆ, ਸੋਹਣੀ ਵੈੜ ਆ। ਹਾਂਜੀ, ਅਗਲੇ ਬੰਨੇ ਜਰਸੀ ਆ ਗਈ।
ਇਹ ਵੀ ਜਰਸੀ ਵੈੜ ਦੂਜੇ ਸੂਏ ਦੀ ਗੱਭਣ ਜੇ।
ਜਰਸੀ ਦੂਜੇ ਸੂਏ ਦੀ ਗੱਭਣ ਹੈ ਵੀ।
ਹਾਂਜੀ ਹਾਂਜੀ, ਦਿਨ 10 ਕੱਢਦੀ ਜੀ ਹਲੇ।
ਠੀਕ ਆ। ਦਿਨ 10 ਪਏ।
ਹਾਂਜੀ,
ਠੀਕ ਆ ਜੀ।
ਉਹ ਪਰੇ।
ਤਾਂ ਵੇਖੋ ਵੀਰੋ, ਦਿਨ 10 ਬਾਕੀ ਨੇ।
12-13 ਲੀਟਰ ਦੁੱਧ ਕੱਢਿਆ ਜੇ ਪਹਿਲੇ ਸੂਏ।
12-13 ਲੀਟਰ।
ਹਾਂਜੀ
ਠੀਕ ਹੈ ਜੀ। ਦੂਜਾ ਸੂਆ ਸੂਣੀ।
ਹਾਂਜੀ ਵੀਰ ਜੀ, ਦੂਜਾ ਦੂਜਾ।
ਇਹ ਕਿੰਨੇ ਦੀ ਵੀਰੇ? ਕਿੰਨੇ ਦਿਨ 10 ਪਏ ਆ, ਸਾਂਭ ਛੱਡ ਕੇ ਮੁੱਲ।
ਦੇ ਦੀ 42,000 ਦੀ।
ਠੀਕ ਹੈ।
ਛੱਡ ਮੇਰਾ ਵੀਰ।
ਅੱਜ ਜਾਣਗੇ ਰੇਟ ਤੋਕੜਾਂ ਵਾਲੇ, ਉੜਦੀਆਂ ਵਾਲੇ।
ਜਾਣੇ ਜਾਣਗੇ।
ਨਾ ਵੀਰ, ਸੇਲ ਲਾ ਦੇਣੀ ਅੱਜ ਤੇ।
ਦਿਨ 10 ਪਏ ਆ ਵੀਰੋ, 42,000 ਦੀ ਦੂਜੇ ਸੂਏ ਵੈੜ ਜਰਸੀ।
ਹੋਰ ਛੱਡ ਮੇਰਾ ਵੀਰ।
40 ਦੀ,
ਹੋਰ ਦੋ ਹੋਰ ਛੱਡੀਏ, 36 ਦੀ ਦੇ ਦਿੱਤੀ।
38 ਦੀ,
ਇੱਕ ਹੋਰ ਜਾਂਦਾ 37,000 ਦੀ ਵੈੜ ਦਵਾਂਗੇ।
ਪੂਰੇ 36,000 ਦੀ ਜਾਣ ਦੋ ਯਾਰ, ਉੜਦੀਆਂ ਵਾਲੇ ਜਾਣ ਦੋ।
ਜਾਣ ਦੋ, ਕੋਈ ਨਹੀਂ।
ਵੇਖੋ ਵੀਰੇ, 36,000 ਦੀ ਦੋ ਚਾਰ ਸੂਏ ਕੋ ਚੋਗੇ ਵੀਰਾ ਵੇਚ ਲੂ, ਫੇਰ ਚੰਗੀ ਰਕਮ ਦੀ ਹਨਾ।
ਹਾਂਜੀ ਵੀਰ ਜੀ, ਝੁੰਗੀ ਵੈੜ ਗੱਭਣ ਜੀ ਹਲੇ, ਹਫਤਾ ਕੱਢਦੀ ਜਾਂਦੀ।
ਠੀਕ ਹੈ। ਚੁੰਗੀ ਵੈੜ ਹੈਗੀ ਚਿੱਟੇ ਸਿੰਗ ਵਾਲੀ, ਗੱਭਣ ਆ, ਇੱਕ ਹਫ਼ਤਾ ਬਾਕੀ ਆ।
ਹਾਂਜੀ ਵੀਰ ਜੀ।
ਠੀਕ ਹੈ ਜੀ। ਲੇਵਾ ਲੂਵਾ ਸੋਹਣਾ ਬਣਦਾ ਹੁੰਦੇ, ਚੰਗੀ ਤਿਆਰ ਹੋ ਜੂ।
ਹਾਂਜੀ ਵੀਰ ਜੀ,
ਇੱਕ ਹਫ਼ਤਾ ਪਿਆ।
ਇੱਕ ਹਫਤਾ। ਹਾਂਜੀ ਵੀਰ ਜੀ,
ਠੀਕ ਹੈ ਜੀ। ਤਾਂ ਵੇਖੋ ਵੀਰੋ, ਇੱਕ ਹਫ਼ਤਾ ਬਾਕੀ ਆ। ਐ ਲੇਵੇ ਲੂਵੇ ਦੀ ਸਫਾਈ ਚੈੱਕ ਕਰ ਲਓ, ਸੋਹਣੀ ਵੈੜ ਆ। ਮੋਟੀ ਮੋਟੀ ਅੱਖ ਆ ਗਈ ਆ, ਮੱਥੇ ਤੇ ਵੀ ਟੋਆ ਟਾਵਾ ਤੇ ਚਿੱਟੇ ਸਿੰਗ ਵਾਲੀ ਝੁੰਗੀ। ਇਹ ਵੀਰ ਜੀ ਕਿੰਨੇ ਦੀ?
ਇਹ 36,000 ਦੀ।
ਇਹ 38,000 ਦੀ।
ਹਾਂਜੀ,
ਛੱਡ ਮੇਰਾ ਵੀਰ।
ਮਾਂ ਤਾਂ
ਕਰ ਦੋ ਵੀਰ ਜੀ ਆ ਵੀ।
ਦੋ ਛੱਡ ਦੋ, 36 ਦੀ,
ਕਰ ਕਰ ਮਾਨ ਤਨ ਫੁੱਲ ਕਰਨੇ ਨੇ। ਹੋਰ ਛੱਡ ਦੋ।
34,000 ਦੀ। ਹਾਂ ਨਾ,
32,000 ਦੀ।
1000 ਹੋਰ ਛੱਡੋ।
32,000 ਦੀ। ਤੇ ਵੀਰੇ ਕਿਦਾਂ ਆ ਕੋਈ ਜੋੜਾ ਹੀ ਪਾ ਲੂ ਜਰਸੀਆਂ ਦਾ,
32,000 ਦੀ ਜਾਣ ਦੇ ਮੇਰਾ
ਕਰ ਦਾਂਗੇ ਵੀਰ ਜੀ, ਖੁੱਲਾ ਮਾਨਤਾਨ ਕਰਾਂਗੇ ਹੋਰ ਦਿਆਂ ਵਾਲੇ ਰੇਟ।
ਉੜਦੀਆਂ ਵਾਲਾ ਹੀ।
ਜਾਣ ਮੇਰਾ ਵੀ।
ਇੱਥੇ ਰੱਖੋ, ਕਿਆ ਬਾਤ ਹੈ ਜੀ। ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਲਿਆ, ਜਾਇਜ਼ ਜੋੜੇ ਚੋਂ ਮਾਨਤਾਨ ਖੁੱਲਾ।
ਬਾਕੀ ਢਿੱਲਾ ਢੁੱਲਾ ਹਲੇ ਪੂਰੀ ਕਰਨੀ ਆ।
ਠੀਕ ਹੈ। ਹਾਂਜੀ, ਅਗਲੇ ਬੰਨੇ ਆ ਗਏ।
ਇਹ ਵੈੜ ਦਾ ਬੱਚਾ ਨਹੀਂ ਜੇ ਹੈਗਾ।
ਬੱਚਾ ਨਹੀਂ, ਦੁੱਧ
ਹਾਂਜੀ, ਅੱਗੋਂ ਡੇਢ ਮਹੀਨਾ ਹੋ ਗਿਆ ਬਣੀ ਨੂੰ, ਪਰ ਚੈੱਕ ਨਹੀਂ ਹਲੇ ਕਰਾਈ ਹੋਊ ਕਿਸੇ ਦੀ ਕਿਸਮਤ।
ਬਿਲਕੁਲ ਤੁਸੀਂ ਤੋਕੜ ਕਰਕੇ ਰੇਟ ਕਰਨਾ ਹਨਾ, ਤੋਕੜਾਂ ਦਾ ਹੀ ਤੁਸੀਂ ਵੀਰੇ ਤੋਕੜ ਹੀ ਮੰਨਿਓ ਹਨਾ।
ਤੋਕੜ ਕਰਕੇ। ਹਾਂਜੀ ਹਾਂਜੀ
ਤਾਂ ਅੱਗੋਂ ਇਹ ਆ ਕਿ ਰੇਟ ਤੋਕੜ ਦਾ ਹੋਊਗਾ, ਅੱਗੋਂ ਨਿਕਲ ਆਵੇ ਤਾਂ ਵਧੀਆ ਗੱਲ ਆ।
ਹਾਂਜੀ ਵੀਰ ਜੀ।
ਦੁੱਧ ਕਿੰਨਾ ਜੀ?
ਵੀਰ ਜੀ 6-7 ਲੀਟਰ ਦੁੱਧ ਤਿਆਰ ਜੇ।
6-7 ਲੀਟਰ ਹੈਗਾ।
ਹਾਂਜੀ
ਠੀਕ ਹੈ। ਪਰ ਦੁੱਧ ਜਿੰਨਾ ਉਹ ਸੰਘਣਾ ਹੋਊ ਇਹਦਾ, ਸ਼ਾਹੀ ਹਾਲ ਚ ਆ ਗਈ ਹਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਾਕੀ ਇਹ ਨੀ ਵੀ ਗਰਮ ਬੜੀ ਬਹੁਤ ਠੰਡੀ ਆ ਭਾਈ।
ਠੀਕ ਆ,
ਕੋਈ ਨਹੀਂ ਆਣਾ ਭਲਾ, ਕੁਝ ਨਹੀਂ ਕੋਣਾ।
ਏਦਾਂ ਹੀ ਭਾਵੇਂ ਬਹਿ ਜਾਓ।
ਸ਼ਾਮ ਤੱਕ ਬਣ ਜਾਂਦੀ ਹੋਣੀ ਚੰਗੀ।
ਬਹੁਤ ਜ਼ਿਆਦਾ, ਬਹੁਤ ਸੋਹਣੀ ਬਣਦੀ।
ਹਾਂਜੀ ਹਾਂਜੀ,
ਏਦਾਂ ਹੀ ਭਾਵੇਂ ਬਹਿ ਜਾਓ ਰੱਸਾ ਸੁੱਟ ਕੇ, ਜਿੱਦਾਂ ਮਰਜ਼ੀ ਰੱਸਾ ਲਾ ਲਓ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਵੇਖੋ ਵੀਰ, ਮੋਟੀ ਧਾਰ। ਠੀਕ ਹੈ ਜੀ, ਠੀਕ ਹੈ,
ਤੇ ਠੰਡੀਆਂ ਝਾੜਾਂ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਜੀ, ਬੰਨ ਦਿਓ। ਤਾਂ ਵੇਖੋ ਵੀਰ, ਚਵਾ ਚੂ ਚੰਗਾ ਲੱਗਿਆ।
ਬਾਕੀ ਸਾਂਭਣ ਵਾਲੀ ਆ ਵੀ ਆਪਣਾ ਸਾਂਭ ਲੇਗਾ।
ਹਾਂਜੀ, ਕੋਈ ਸੇਵਾ ਕਰ ਲੂ ਤਾਂ। ਕਿੰਨੇ ਦੀ ਇਹ ਦੇਣੀ ਵੀਰੇ ਵੈੜ?
ਦੇ ਦੀ ਵੀ 18,000 ਦੀ।
18 ਦੀ?
ਹਾਂਜੀ।
ਦੋ ਛੱਡੀਏ। 16 ਦੀ,
ਦੋ ਹੀ ਹੋਰ ਛੱਡੀਏ।
14 ਦੀ,
14,000 ਦੀ।
1000 ਹੋਰ ਛੱਡੋ, 13,000 ਦੀ।
13,000 ਦੀ।
ਹਾਂਜੀ।
ਕਿਆ ਬਾਤ ਆ, 7 ਕਿਲੋ ਦੁੱਧ।
7 ਕਿਲੋ ਦੁੱਧ ਲਿਆ ਖੋਲ ਕੇ ਅੰਦਰੋਂ ਨੂੰ ਵੈੜ ਨਗੀਨਾ
ਤਾਂ ਵੇਖੋ ਵੀਰੇ, 13,000 ਦੀ 7 ਕਿਲੋ ਦੁੱਧ ਤਾਂ
ਤਾਂ ਬੜੀਆਂ ਹੁੰਦੀਆਂ।
ਵਿਖਾਈਏ ਹੁਣ।
ਨਗੀਨਾ।
ਹਾਂਜੀ ਵੀਰ ਜੀ।
ਠੀਕ ਹੈ, ਘਰ ਦੀ ਪਾਲੀ ਵੈੜ ਆ, ਦੂਜੇ ਸੂਏ ਸੂਣਾ ਹੁਣ ਉਹਨੇ।
ਘਰ ਦੀ ਪਾਲੀ। ਹਾਂਜੀ ਵੀਰ ਜੀ।
ਠੀਕ ਹੈ, ਰੇਟ ਉਹਦਾ ਵੀ ਜਾਇਜ਼ ਹੀ ਕਰ ਦੇਣਾ, ਗਿਫਟ ਹੀ ਦੇਣਾ।
ਮੈਂ ਨਾ ਵੀਰ ਜੀ ਰੇਟ ਦੇ ਸੇਲ ਲਾ ਦੇਣੀ ਅੱਜ ਕੇ।
ਠੀਕ ਹੈ ਜੀ, ਤੁਸੀਂ ਪਿਛਲੀ ਵੀਡੀਓ 'ਚ ਵੀ ਆਖਿਆ ਸੀਗਾ ਕਿ ਦਿਨ ਖੜਦੀ ਆ, ਪਰ ਇਹ ਆ ਕਿ ਚਲੋ ਗਿਫਟ ਹੀ ਕਰ ਦੇਣੀ ਆਪਾਂ ਅਗਲੀ ਵੀਡੀਓ 'ਚ।
ਹਾਂਜੀ, ਆ ਗਿਆ ਜੇ, ਵੇਖੋ ਚੌਥਾ।
ਤਾਂ ਵੇਖੋ ਵੀਰੇ,
ਦੇਖੋ ਜੀ ਭਾਜੀ,
ਕਿਆ ਬਾਤ ਹੈ ਜੀ,
ਤੇ ਦੂਜੇ ਸੂਏ ਸੂਣਾ ਜੇ ਪਹਿਲੇ।
ਵੇਖੋ ਜੀ, ਘਰ ਦੀ ਸਾਨ ਹੈ
ਚੰਗੀ ਸਾਂਭੀ ਵੀਰ ਜੀ ਵੈੜ।
ਇਹ, ਘਰ ਦੀ ਸਾਨ ਹੈ ਕੁਲਵਿੰਦਰ।
ਹਾਂਜੀ ਹਾਂਜੀ, ਠੀਕ ਹੈ ਜੀ।
27 28 ਲੀਟਰ ਵੀ ਦੁੱਧ ਪਹਿਲੇ ਸੂਏ ਸੋਇਆ ਚੋਇਆ ਇਸ ਨੇ।
ਅੱਛਾ, 27 28 ਲੀਟਰ ਦੇ ਕਰੀਬ ਹੋਇਆ। ਲੈ ਘੁਮਾ ਲਓ, ਇੱਥੋਂ ਘੁਮਾ ਲਓ, ਘੁਮਾ ਲਓ ਤੇ ਜਾਣ ਦਿਓ, ਬਾਹਰੇ ਜਾਣ ਦਿਓ, ਲੰਮੀ ਤੋਰ ਕੇ ਵਿਖਾ ਦਿਓ ਵੀਰਾਂ ਨੂੰ।
ਤੋਰ ਲੋ। ਹਲੇ ਦਿਨ ਪੰਜੀ ਕਰਦੀ ਜੀ ਹਲੇ।
ਦਿਨ ਪੰਜੀ ਖੜਦੀ ਤਾਂ ਵੀਰੇ ਫਿਰ ਚੰਗਾ ਦੁੱਧ ਚਵਾ ਜੂ।
ਹਾਂਜੀ ਹਾਂਜੀ। ਚੰਗਾ ਚੰਗਾ ਵੀਰ ਜੀ।
ਖਲੋ ਜਾ, ਖਲੋ ਜਾ।
ਕਿਆ ਬਾਤ ਹੈ, ਸਿਰਾ ਵੈੜ ਆ ਜੀ। ਪਿੱਠ ਪੁੱਠ ਚੰਗੀ ਲੱਗੀ ਆ ਵੈੜ ਨੂੰ, ਮਈਆਂ ਵਾਂਗੂ ਪਿੱਠ ਲੱਗੀ ਆ ਜੀ।
ਹਾਂਜੀ ਵੀਰ।
ਤੇ ਸੇਵਾ ਸੂਵਾ ਚੰਗੀ ਕੀਤੀ ਆ ਵੈੜ ਦੀ।
ਘਿਓ ਦਾ ਪੀਪਾ ਖਵਾਲਤਾ ਇਹਨੂੰ।
ਅੱਛਾ, ਘਿਓ ਦਾ ਪੀਪਾ ਚਾਰਤਾ ਇਹਨੂੰ।
ਚਾਰਤਾ ਚਾਰਤਾ ਜੀ।
ਕਿਆ ਬਾਤ ਆ, ਵੈੜ ਹੀ ਬਹੁਤ ਆ ਜੀ, ਤਗੜੀ ਵੱਡੀ ਵੈੜ ਆ। ਕਿਆ ਬਾਤ ਹੈ, ਚੰਗੇ ਸ਼ੌਂਕ ਨਾਲ ਸਾਂਭੀ ਆਈ ਵੈੜ ਤੋਂ।
ਹਾਂਜੀ ਵੀਰ ਜੀ।
ਠੀਕ ਹੈ,
ਇਹ ਨਹੀਂ ਕੋਈ ਗੱਲ, ਠੰਡੀ ਹੈ।
ਸਿੱਧੀ ਵੈੜ ਵੇਖ ਲਓ, ਗਾਡਰ ਵਰਗੀ ਰਾਜੀ, ਨੁਕਰੀ ਘੋੜੀ ਵਰਗੀ ਪੂਰੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਕਿਆ ਬਾਤ ਹੈ, ਸਿਰਾ ਵੈੜ ਆ ਜੀ। ਤਾਂ ਵੀਰ ਜੀ, ਇਹ ਕਿੰਨੇ ਦੀ ਵੈੜ ਆਪਾਂ ਦੇ ਦੇਣੀ ਆ?
ਦੇ ਦੀ ਵੀਰ 82,000 ਦੀ।
ਹਾਂਜੀ, 82,000 ਦੀ।
82,000 ਦੀ ਦੇ ਦਈਏ। ਹਾਂਜੀ।
ਠੀਕ ਹੈ।
ਯਾਰ ਤੇ ਮੇਰੇ ਆਪਾਂ ਲੱਖ ਤੋਂ ਬਾਹਰ ਆ ਵੀ ਤਿਆਰ ਹੋਈ,
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ,
ਤਿਆਰ ਹੋਈ ਲੱਖ ਤੋਂ ਬਾਹਰ ਆ।
ਬਿਲਕੁਲ ਜੀ। ਗਿਫਟ ਵਾਲੀ ਗੱਲ ਕਰਤੀ ਜੀ, ਗਿਫਟ ਹੀ ਆ ਵੀਰਿਓ, ਚੈੱਕ ਕਰ ਲਓ।
ਹਾਂਜੀ ਵੀਰ ਜੀ।
ਤਾਂ ਹੁਣ ਹਾਂ ਨਾ 82,000 ਦੀ, ਉਹ ਚੋਂ ਮਾਨਤਾਨ
ਬਾਕੀ ਕਰ ਦੋ ਵੀਰ ਜੀ ਮਾਨਤਾਨ
ਕੋਈ ਨੀ, ਛੱਡ ਮੇਰਾ ਵੀ।
ਮਾਨਤਾਨ ਕਰ ਦੋ, ਮਾਨਤਾਨ ਕਰ ਦੋ।
ਕਰ ਦੋ ਵੀਰ ਜੀ ਆ ਵੀ।
2000 ਸਿਰਾ ਲਾਤਾ, 2000 ਮਾਨਤਾਨ ਹੋ ਗਿਆ ਹੈ ਨਾ ਜੀ। 80 ਦੀ ਹੋ ਗਈ, 80,000 ਦੀ ਹੋ ਗਈ।
ਦੋ
ਠੀਕ ਹੈ, ਠੀਕ ਹੈ, ਓਕੇ ਡਨ। ਠੀਕ ਹੈ ਜੀ, 80,000 ਦੀ ਵੀਰ ਜੀ, ਹੈ ਨਾ ਜੀ।
ਕਰੋ ਵੀਰ ਜੀ ਹੋਰ।
ਕਰ ਦਿਓ ਫਿਰ, ਦੋ ਹੀ ਹੋਰ ਕਰ ਦਿਓ, ਹੈ ਨਾ, 78 ਦੀ,
ਤਿੰਨ ਹੀ ਹੋਰ ਕਰ।
78 ਚ
75,000 ਦੀ ਦਵਾਂਗੇ।
75,000 ਦੀ, 75
75,000 ਦੀ।
ਹਾਂਜੀ।
ਦੀ ਦੇ ਦੇ।
ਕਿਆ ਬਾਤ ਹੈ। ਤੇ ਵੇਖੋ ਵੀਰੋ, 75,000 ਦੀ ਹੋ ਜਾਊਗੀ, ਵੱਡੀ ਵੈੜ ਆ।
75,000 ਦੀ ਆ ਕੇ ਤਿਆਰ ਕਰਕੇ ਰੇਟ ਉਹਦਾ ਹੋਰ ਹੋਏਗਾ।
ਹਾਂ, ਜੇ ਸਾਂਭ ਲਈ
ਬਿਲਕੁਲ ਬਿਲਕੁਲ।
ਹਾਂਜੀ।
ਤੇ।
ਤਾਂ ਤੁਸੀਂ ਤਾਂ ਵੀਰੇ ਸੂਆ ਚੋਇਆ ਹਨਾ, ਤਾਂ ਬਾਕੀ ਚਲੋ ਗਾੜੀ ਦੁੱਧ ਵੀਰਾਂ ਦੇ ਪਾਏ ਦਾ ਹਨਾ।
ਹਾਂਜੀ ਵੀਰ ਜੀ।
ਹਾਂਜੀ ਹਾਂਜੀ, ਇਦਾਂ ਹੀ ਹੈ
ਦੁੱਧ ਸੇਵਾ ਦਾ ਵੀਰ ਜੀ।
ਠੀਕ ਹੈ ਜੀ,
ਭਾਜੀ।
ਹਾਂਜੀ, ਬਾਕੀ ਠੰਡੀ ਸੀਲ ਬੜੀ, ਭਾਵੇਂ ਦੋਵਾਂ ਸਾਈਡਾਂ ਤੇ ਬਹਿ ਕੇ ਕਚੋਲੇ ਕਰੇ ਨੂੰ।
ਠੀਕ ਹੈ, ਸੀਲ ਬਹੁਤ ਹੈ ਬਿਲਕੁਲ।
ਤੇ ਵੇਖੋ ਵੀਰਿਓ, ਸੀਲ ਬਹੁਤ ਹੈ, ਕੀ ਬਾਤ ਹੈ। ਤਾਂ ਦਿਨ ਲੈ ਜੂ ਹਜੇ, ਹਨਾ?
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰਿਓ, ਰੇਟ ਜਾਇਜ਼ ਆ, ਤਾਂ ਤੁਸੀਂ ਦੂਰੋਂ ਵੀ ਇੱਥੇ ਚੱਲ ਕੇ ਆਓਗੇ, ਤੁਸੀਂ ਵੈੜਾਂ ਨਹੀਂ ਛੱਡ ਕੇ ਜਾਂਦੇ। ਚੰਗੀਆਂ ਟੌਪ ਕਲਾਸ ਵੈੜਾਂ ਨੇ, ਰੇਟ ਜਾਇਜ਼ ਆ, ਰੇਟ ਨੋਰਮਲ ਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤੇ ਬਾਕੀ ਇਹੋ ਬੇਨਤੀ ਹੈ ਵੀਰੇ, ਜਿੰਨਾ ਵੀਰਾਂ ਨਹੀਂ ਨਾ ਚੈਨਲ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰਿਓ ਜ਼ਰੂਰ ਵੀਰ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਐਡਰੈਸ ਵੀਰੇ ਬੋਲਿਓ, ਪਿੰਡ ਦੱਸੋ।
ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਰੀਵਾਲ ਕਿਰਨ, ਨਾਮ ਸੁਖਦੇਵ ਸਿੰਘ।
ਹਾਂਜੀ।
ਨੰਬਰ 8427861379 ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।